ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਹੈਗਾ ਆ ਔਲੇ ਦਾ ਮੁਰੱਬਾ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਆਪਾਂ ਇਹ ਧਾਗੇ ਵਾਲੀ ਮਿਸ਼ਰੀ ਲਈ ਹੈ। ਧਾਗੇ ਵਾਲੀ ਮਿਸ਼ਰੀ ਦੇ ਵਿੱਚ ਆਪਾਂ ਜਿਹੜਾ ਇਹ ਔਲੇ ਦਾ ਮੁਰੱਬਾ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਤੁਸੀਂ ਖੰਡ ਵੀ ਲੈ ਸਕਦੇ ਆ, ਪਰ ਆਪਾਂ ਮਿਸ਼ਰੀ ਲੈ ਲਈ ਹੈ ਤੇ ਜਿੰਨੀ ਆਪਾਂ ਮਿਸ਼ਰੀ ਪਾਈ ਹੈ ਤੁਸੀਂ ਓਨੀ ਹੀ ਖੰਡ ਪਾ ਲਿਓ। ਮੁਰੱਬਾ ਜਿਹੜਾ ਘਰ ਦੇ ਵਿੱਚ ਬਣਾ ਕੇ ਤਿਆਰ ਕਰੀਏ ਤਾਂ ਆਪਾਂ ਵਧੀਆ ਹੁੰਦਾ ਆ। ਸੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿੱਦਾਂ ਕਿੱਦਾਂ ਬਣਨਾ ਆ। ਉਹ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕਵੈਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਇਹਦੇ ਲਈ ਆਪਾਂ ਇਹ ਜਿਹੜੇ 600 ਗ੍ਰਾਮ ਜਿਹੜੇ ਔਲੇ ਲਏ ਨੇ, 6 650 ਗ੍ਰਾਮ ਨੇ, ਤੇ ਇਹ ਆਪਾਂ ਔਲੇ ਪੱਕੇ ਹੋਏ ਲਏ ਨੇ। ਇਸ ਤਰ੍ਹਾਂ ਪੀਲੇ ਜਿਹੇ ਹੋਏ ਹੋਣੇ ਚਾਹੀਦੇ, ਕਿਉਂਕਿ ਇਹਦੇ 'ਚ ਜਿਹੜਾ ਕਸੈਲਾ ਜਿਹਾ ਟੇਸਟ ਹੁੰਦਾ ਆ ਉਹ ਨਹੀਂ ਹੁੰਦਾ ਹੈਗਾ। ਇਸ ਕਰਕੇ ਆਪਾਂ ਇਹ ਪੱਕੇ ਹੋਏ ਔਲੇ ਆ ਜਿਹੜੇ ਆਪਾਂ ਲੈ ਲਏ ਨੇ। ਤੇ ਇਹਦੇ ਲਈ ਆਪਾਂ ਇਹ ਜਿਹੜੀ ਹੈਗੀ ਆ ਮਿਸ਼ਰੀ ਦਾ ਧਾਗੇ ਵਾਲੀ ਜਿਹੜੀ ਮਿਸ਼ਰੀ ਲਈ ਆ, ਇਹ ਆਪਾਂ 1.25 ਕਿਲੋ ਲਈ ਆ, ਸੌਰੀ ਕਿਲੋ ਮਿਸ਼ਰੀ ਲਈ ਆ। ਇਹਦੇ ਵਿੱਚ ਕਿਲੋ ਪਊਗੀ, 1 ਕਿਲੋ ਔਲਿਆਂ ਦੇ ਵਿੱਚ 1.25 ਕਿਲੋ ਮਿਸ਼ਰੀ ਪੈਣੀ ਆ। ਤੇ ਇਹਦੇ ਲਈ ਆਪਾਂ 1 ਕਿਲੋ ਮਿਸ਼ਰੀ ਲਈ ਆ 650 ਗ੍ਰਾਮ ਔਲਿਆਂ ਦੇ ਲਈ। ਤੇ ਹੁਣ ਇਹ ਔਲਿਆਂ ਦੇ ਵਿੱਚ ਆਪਾਂ ਇਦਾਂ ਫੋਗ ਵਾਲਾ ਜਿਹੜਾ ਚਮਚਾ ਹੁੰਦਾ ਕਾਂਟਿਆਂ ਵਾਲਾ, ਉਹਦੇ ਨਾਲ ਆਪਾਂ ਸੁਰਾਖ ਕਰ ਲੈਣੇ ਨੇ। ਇਹ ਇੱਕ ਸੁਰਾਖ ਤਾਂ ਆਪਾਂ ਤਾਂ ਕਰਨੇ ਨੇ ਤਾਂ ਕਿ ਇਹਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਅੰਦਰ ਤੱਕ ਜਿਹੜਾ ਇਹਦਾ ਮਿਸ਼ਰੀ ਦਾ ਜਿਹੜਾ ਹੈਗਾ ਮਤਲਬ ਮਿਠਾਸ ਆ ਜਿਹੜੀ ਆਪਾਂ ਚਾਹਣੀ ਬਣਾਵਾਂਗੇ, ਅੰਦਰ ਤੱਕ ਚੰਗੀ ਤਰ੍ਹਾਂ ਇਹ 'ਤੇ ਚਲੀ ਜਾਵੇ ਤੇ ਔਲਿਆਂ ਦਾ ਜਿਹੜਾ ਮੁਰੱਬੇ ਦਾ ਜਿਹੜਾ ਟੇਸਟ ਆ ਉਹ ਪੂਰਾ ਵਧੀਆ ਆਵੇ। ਤੇ ਥੋੜ੍ਹਾ ਜਿਹਾ ਧਿਆਨ ਨਾਲ ਇਹ ਜਿਹੜੀ ਸੁਰਾਖ ਕਰਿਓ, ਕਿਉਂਕਿ ਔਲੇ ਆ ਜਿਹੜੇ ਹੱਥ 'ਚੋਂ ਤਿਲਕਣ ਲੱਗ ਜਾਂਦੇ ਨੇ, ਤੇ ਜੇ ਔਲਾ ਤਿਲਕ ਗਿਆ ਤਾਂ ਫੋਗ ਆ ਜਿਹੜਾ ਆਪਣਾ ਚਮਚਾ ਜਿਹੜਾ ਆ ਇਹ ਹੱਥ 'ਤੇ ਵੀ ਲੱਗ ਸਕਦਾ ਆ। ਸੋ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਨਾਲ ਕਰਿਓ ਸੁਰਾਖ। ਤੇ ਇਸੇ ਤਰ੍ਹਾਂ ਆਪਾਂ ਸਾਰੇ ਔਲਿਆਂ ਦੇ ਵਿੱਚ ਜਿਹੜੇ ਸੁਰਾਖ ਆਪਾਂ ਕਰ ਲੈਣੇ ਨੇ ਚਮਚੇ ਦੀ ਸਹਾਇਤਾ ਦੇ ਨਾਲ। ਲਓ ਜੀ, ਆਪਾਂ ਸਾਰੇ ਔਲਿਆਂ ਦੇ ਵਿੱਚ ਜਿਹੜੇ ਸੁਰਾਖ ਆਪਾਂ ਕਰ ਲਏ ਨੇ ਤੇ ਇਸੇ ਤਰ੍ਹਾਂ ਆਪਾਂ ਸੁਰਾਖ ਆ ਜਿਹੜੇ ਕਰਕੇ ਸਾਰੇ ਔਲੇ ਆਪਾਂ ਤਿਆਰ ਕਰ ਲੈਣੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਖਾਣ ਵਾਲਾ ਚੂਨਾ ਹੁੰਦਾ ਆ ਉਹ ਲੈਣਾ ਆ, ਉਹ ਪਾਉਣਾ ਆ। ਮੁਰੱਬਾ ਇਹ ਦੋ ਤਰ੍ਹਾਂ ਬਣਦਾ ਹੁੰਦਾ ਆ, ਪਰ ਆਪਾਂ ਜਿਹੜਾ ਆ ਇਸ ਤਰ੍ਹਾਂ ਬਣਾਉਣ ਲੱਗੇ ਆ, ਜਿਹੜਾ ਇਸ ਤਰੀਕੇ ਨਾਲ ਬਣਾਉਂਦੇ ਆ। ਇਹਦੇ ਲਈ ਆਪਾਂ ਇਹ ਚੂਨਾ ਲਿਆ ਆ, ਖਾਣ ਵਾਲਾ ਚੂਨਾ ਵਾ। ਤੇ ਜੇਕਰ ਤੁਹਾਡੇ ਕੋਲ ਇਹ ਜਿਹੜਾ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਊਗਾ ਖਾਣ ਵਾਲਾ ਚੂਨਾ, ਤੇ ਜਾਂ ਤੁਸੀਂ ਇਹਦੇ ਲਈ ਇਹ ਫਟਕੜੀ ਲੈ ਸਕਦੇ ਹੋ। ਫਟਕੜੀ ਨਾਲ ਵੀ ਇਹ ਜਿਹੜਾ ਵਧੀਆ ਬਣ ਜਾਂਦਾ ਆ। ਸੋ ਆਪਾਂ ਇਹ ਇੱਕ ਚਮਚਾ ਜਿਹੜਾ ਚੂਨੇ ਦਾ ਲਿਆ ਆ, ਇਹ 650 ਗ੍ਰਾਮ ਔਲਿਆਂ ਦੇ ਲਈ। ਇਹਨਾਂ ਨੂੰ ਆਪਾਂ ਜਿਹੜਾ ਚੂਨੇ ਦੇ ਵਿੱਚ ਭਿਉਂ ਕੇ 2 ਦਿਨ ਲਈ ਰੱਖਾਂਗੇ। ਜੇਕਰ ਫਟਕੜੀ ਦੇ ਵਿੱਚ ਭਿਉਂਦੇ ਤਾਂ ਤੁਸੀਂ ਫਟਕੜੀ ਨੂੰ ਪੀਸ ਕੇ ਉਹਦਾ 1.5 ਚਮਚ ਲੈਣਾ ਆ ਤੇ 1.5 ਚਮਚ ਦਾ ਘੋਲ ਬਣਾਉਣਾ ਆ। ਤੇ ਆਪਾਂ ਇਹ 1 ਚਮਚ ਜਿਹੜਾ ਖਾਣ ਵਾਲਾ ਚੂਨਾ ਆ ਇਹਦਾ ਲਿਆ ਆ ਤੇ ਇਹਨੂੰ ਆਪਾਂ ਘੋਲ ਲਿਆ ਆ ਤੇ ਇਹਨੂੰ ਆਪਾਂ ਜਿਹੜਾ ਔਲਿਆਂ ਦੇ ਵਿੱਚ ਪਾ ਦਾਂਗੇ। ਤੇ ਹੁਣ ਇਹਦੇ ਵਿੱਚ ਇੰਨਾ ਪਾਣੀ ਪਾਵਾਂਗੇ ਕਿ ਔਲੇ ਆ ਜਿਹੜੇ ਆਪਣੇ ਚੰਗੀ ਤਰ੍ਹਾਂ ਡਿੱਪ ਹੋ ਜਾਣ, ਚੰਗੀ ਤਰ੍ਹਾਂ ਆਪਣੇ ਭਿੱਜਣੇ ਚਾਹੀਦੇ, ਔਲੇ ਡੁੱਬਣੇ ਚਾਹੀਦੇ ਨੇ ਪਾਣੀ ਦੇ ਵਿੱਚ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਡੁਬੋ ਕੇ ਤੇ ਇਹਦੇ ਵਿੱਚ ਜਿਹੜਾ ਰੱਖ ਦੇਣਾ ਹੈ 2 ਦਿਨ ਲਈ ਢੱਕ ਕੇ ਇਹਨਾਂ ਨੂੰ। ਜੇ ਫਟਕੜੀ ਲਈ ਹੈ ਤੁਸੀਂ 1.5 ਚਮਚਾ ਫਟਕੜੀ ਦੇ ਪਾਊਡਰ ਦਾ ਲੈਣਾ ਆ। ਜੇ ਤੁਹਾਨੂੰ ਖਾਣ ਵਾਲਾ ਚੂਨਾ ਮਿਲ ਜਾਵੇ ਤਾਂ ਤੁਸੀਂ ਉਹਦਾ 1 ਚਮਚ ਲੈਣਾ ਆ। ਜੇ ਖਾਣ ਵਾਲਾ ਚੂਨਾ ਜੇ ਤੁਹਾਨੂੰ ਨਹੀਂ ਮਿਲਦਾ ਤਾਂ ਤੁਸੀਂ ਫਟਕੜੀ ਦਾ 1.5 ਚਮਚ ਲੈ ਕੇ ਉਹਦਾ ਘੋਲ ਬਣਾ ਕੇ ਇਸੇ ਤਰ੍ਹਾਂ ਪਾ ਕੇ ਤੇ ਉਹਨੂੰ ਔਲਿਆਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਡੁਬੋ ਕੇ 2 ਦਿਨ ਲਈ ਇਹਨੂੰ ਆਪਾਂ ਛੱਡ ਦੇਣਾ ਆ ਢੱਕ ਕੇ। ਇਹਦੇ ਨਾਲ ਜਿਹੜਾ ਆ ਔਲਿਆਂ ਦਾ ਕੱਚਾਪਣ ਜਾਂ ਜਿਹੜਾ ਕਸੈਲਾਪਣ ਜਿਹਦਾ ਟੇਸਟ ਆਉਂਦਾ ਆ ਉਹ ਦੂਰ ਹੋ ਜਾਂਦਾ ਆ। ਇਸ ਕਰਕੇ ਆਪਾਂ ਇਹ ਜਿਹੜਾ ਇਹਦੇ ਵਿੱਚ ਡਿੱਪ ਕਰਕੇ ਰੱਖੇ ਨੇ, ਇਹਦੇ ਨਾਲ ਇਹਦਾ ਕੱਚਾਪਣ ਜਾਂ ਟੇਸਟ ਜਿਹੜਾ ਕਸੈਲਾ ਜਿਹਾ ਆਉਂਦਾ ਆ ਉਹ ਜਿਹੜਾ ਆ ਨਹੀਂ ਆਊਗਾ ਤੇ ਮੁਰੱਬਾ ਦਾ ਬਿਲਕੁਲ ਵਧੀਆ ਟੇਸਟ ਬਣ ਕੇ ਤਿਆਰ ਹੋਊਗਾ। ਹੁਣ 2 ਦਿਨ ਬਾਅਦ ਜਿਹੜਾ ਆ ਇਹਦਾ ਕਲਰ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਹੋ ਗਿਆ ਆ। ਤੇ ਇਹਨੂੰ ਆਪਾਂ ਹੁਣ ਜਿਹੜਾ ਆ ਚੰਗੀ ਤਰ੍ਹਾਂ ਇਹਨਾਂ ਨੂੰ ਧੋਣਾ ਆ ਤੇ ਦੇਖੋ ਤੁਸੀਂ ਇਹਨਾਂ ਦਾ ਕਲਰ ਆ ਜਿਹੜਾ ਚੇਂਜ ਵੀ ਹੋ ਗਿਆ ਔਲਿਆਂ ਦਾ ਤੇ ਜਿਹੜਾ ਕੱਚਾਪਣ ਜਿਹਾ ਉਹ ਵੀ ਦੂਰ ਹੋ ਗਿਆ ਹੋਣਾ ਇਹਨਾਂ ਦਾ 2 ਦਿਨ ਰੱਖਣ ਦੇ ਨਾਲ ਚੂਨੇ ਦੇ ਵਿੱਚ। ਤੇ ਹੁਣ ਆਪਾਂ ਜਿਹੜਾ ਆ ਕੋਸਾ ਪਾਣੀ ਲੈਣਾ ਆ, ਕੋਸੇ ਪਾਣੀ ਦੇ ਵਿੱਚ ਇਹਨਾਂ ਨੂੰ 10 ਕੁ ਮਿੰਟ ਲਈ ਡੁਬੋ ਕੇ ਛੱਡ ਦਿਆਂਗੇ ਸਾਰਿਆਂ ਨੂੰ। ਤੇ ਫਿਰ ਇਹਨੂੰ 5-6 ਵਾਰ ਆਪਾਂ ਹੋਰ ਪਾਣੀਆਂ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਜਿਹੜਾ ਚੂਨਾ ਆ ਸਾਰਾ ਲਹਿ ਜਾਵੇ, ਚੂਨੇ ਦਾ ਟੇਸਟ ਆਪਾਂ ਨੂੰ ਨਾ ਆਵੇ। ਵੈਸੇ ਆਪਾਂ ਖਾਣ ਵਾਲਾ ਚੂਨਾ ਹੀ ਯੂਜ਼ ਕੀਤਾ ਆ, ਪਰ ਆਪਾਂ ਫਿਰ ਵੀ ਇਹਨੂੰ 5 ਤੋਂ 6 ਵਾਰ ਧੋਵਾਂਗੇ। ਪਹਿਲਾਂ ਇਹਨੂੰ ਕੋਸੇ ਪਾਣੀ ਦੇ ਵਿੱਚ 10 ਮਿੰਟ ਲਈ ਛੱਡ ਦੇਣਾ ਆ ਤੇ ਫਿਰ ਇਹਨੂੰ ਆਪਾਂ 5-6 ਵਾਰ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਧੋ ਲੈਣਾ ਆ। ਦੇਖੋ ਔਲੇ ਜਿਹੜੇ ਆਪਾਂ ਧੋ ਲਏ ਨੇ 5-6 ਵਾਰ ਚੰਗੀ ਤਰ੍ਹਾਂ ਧੋ ਕੇ ਤੇ ਸਾਫ਼ ਕਰ ਲਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਔਲੇ ਜਿਹੜੇ ਸਾਫ਼ ਹੋ ਗਏ ਆ। ਇਸੇ ਤਰ੍ਹਾਂ ਤੁਸੀਂ ਸਾਫ਼ ਕਰਕੇ ਔਲਿਆਂ ਨੂੰ ਤੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਆ ਗੈਸ ਦੇ ਉੱਪਰ ਉਬਾਲਣਾ ਆ ਆਪਾਂ ਇਹਨੂੰ। ਇਹਦੇ ਵਿੱਚ ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ ਤੇ ਗੈਸ 'ਤੇ ਆਪਾਂ ਫੁੱਲ ਗੈਸ ਛੱਡ ਕੇ ਇਹਨੂੰ 10 ਮਿੰਟ ਲਈ ਉਬਾਲ ਲੈਣਾ ਆ ਤਾਂ ਕਿ ਇਹਨਾਂ ਦਾ ਜਿਹੜਾ ਕੱਚਾਪਣ ਆ ਘੱਟ ਜਾਵੇ। ਤੇ ਉੱਧਰ ਆਪਾਂ ਦੂਸਰੇ ਪਾਸੇ ਆਪਾਂ ਜਿਹੜੀ ਮਿਸ਼ਰੀ ਆ ਇਹਦਾ ਇਹ ਪਾ ਲਈ ਆਪਾਂ ਤੇ ਇਹਦੇ ਵਿੱਚ 1 ਗਲਾਸ ਆਪਾਂ ਪਾਣੀ ਦਾ ਪਾ ਕੇ ਤੇ ਇਹਨੂੰ ਉਬਾਲਾ ਦੇ ਲੈਣਾ ਆ। ਜਦੋਂ ਆਪਣੀ ਮਿਸ਼ਰੀ ਆ ਜਿਹੜੀ ਪਿਘਲ ਜੂਗੀ ਚੰਗੀ ਤਰ੍ਹਾਂ ਤੇ ਫਿਰ ਆਪਾਂ ਇਹਨੂੰ ਜਿਹੜਾ ਪੁਣ ਕੇ ਇਹਦੇ ਧਾਗੇ ਆ ਜਿਹੜੇ ਉਹ ਕੱਢ ਲੈਣੇ ਨੇ ਪੌਣੀ ਦੇ ਨਾਲ।
ਤੇ ਉਧਰ ਆਪਣੇ ਔਲੇ ਪੱਕਦਿਆਂ ਨੂੰ ਵੀ 5 ਮਿੰਟ ਹੋ ਚੁੱਕੇ ਆ ਤੇ ਆਪਾਂ ਦੁਬਾਰਾ ਦੇਖ ਲੈਂਦੇ ਆ ਵੀ ਪਾਣੀ ਵੀ ਹੈਗਾ ਆ ਹਲੇ। ਤੇ ਹੁਣ 5 7 5 ਕੁ ਮਿੰਟ ਹੀ ਬਸ ਆਪਾਂ ਇਹਨਾਂ ਨੂੰ ਹੋਰ ਉਬਾਲਾਂਗੇ। ਤੇ ਚਾਹਣੀ ਆ ਜਿਹੜੀ ਆਪਣੀ, ਦੇਖੋ ਸਾਰੀ ਮਿਸ਼ਰੀ ਆ ਜਿਹੜੀ ਆਪਣੀ ਆਹ ਮੈਲਟ ਹੋ ਗਈ ਆ। ਤੇ ਇਹ ਜਿਹੜੀ ਆਹ ਝੱਗ ਵਗੈਰਾ ਆ ਸਾਰੀ ਜਦੋਂ ਆਪਾਂ ਪੁਣਾਂਗੇ, ਸਾਰੀ ਆਪਣੀ ਪੂਣੀ ਦੇ ਵਿੱਚ ਰਹਿ ਜੂਗੀ। ਤੇ ਫਿਰ ਆਪਾਂ ਦੁਬਾਰਾ ਚਾਹਣੀ ਜਿਹੜੀ ਆ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਬਣਾਵਾਂਗੇ। ਲਓ ਜੀ, ਆਪਾਂ ਜਿਹੜੀ ਚਾਹਣੀ ਪੁਣ ਲਈ ਆ ਤੇ ਗੰਦਗੀ ਤੁਸੀਂ ਦੇਖ ਸਕਦੇ ਹੋ ਪੂਣੀ ਦੇ ਵਿੱਚ ਰਹਿ ਗਈ, ਧਾਗੇ ਵਗੈਰਾ ਜਿਹੜੇ ਹੁੰਦੇ ਮਿਸ਼ਰੀ ਦੇ। ਤੇ ਹੁਣ ਦੁਬਾਰਾ ਇਹਨੂੰ ਆਪਾਂ ਫਰਾਈ ਪੈਨ ਦੇ ਵਿੱਚ ਰੱਖ ਲੈਣਾ ਆ। ਤੇ ਉਧਰ ਔਲਿਆਂ ਨੂੰ ਵੀ ਆਪਾਂ ਗੈਸ ਬੰਦ ਕਰਤਾ ਆ, 10 ਮਿੰਟ ਹੋ ਗਏ ਸੀ ਪੱਕਦਿਆਂ ਨੂੰ। ਤੇ ਹੁਣ ਇਹ ਚਾਹਣੀ ਨੂੰ ਆਪਾਂ ਉਬਾਲਣਾ ਆ। ਇਹਦੇ ਵਿੱਚ ਜਿਹੜਾ 1.5 ਗਲਾਸ ਆਪਾਂ ਪਾਣੀ ਦਾ ਹੋਰ ਪਾ ਲੈਣਾ ਆ। ਇੱਕ ਗਲਾਸ ਆਪਾਂ ਪਹਿਲਾਂ ਪਾਇਆ ਸੀ, 1.5 ਗਲਾਸ ਆਪਾਂ ਹੁਣ ਹੋਰ ਪਾਣੀ ਦਾ ਇਹਦੇ ਵਿੱਚ ਐਡ ਕਰ ਲਿਆ ਆ। ਤੇ ਹੁਣ ਇਹਦੇ ਵਿੱਚ ਜਿਹੜੇ ਔਲੇ ਆ ਉਹ ਆਪਾਂ ਉਧਰੋਂ ਗਰਮ ਪਾਣੀ ਦੇ ਵਿੱਚੋਂ ਕੱਢ ਕੇ ਤੇ ਇਹ ਚਾਹਣੀ ਦੇ ਵਿੱਚ ਪਾ ਦੇਣੇ ਨੇ। ਤੁਸੀਂ ਦੇਖੋ ਇਹ ਨਰਮ ਹੋ ਗਏ ਅੱਗੇ ਨਾਲੋਂ, ਨਾਲੇ ਕਲਰ ਵੀ ਜਿਹੜਾ ਇਹਨਾਂ ਦਾ ਚੇਂਜ ਹੋ ਗਿਆ ਆ। ਤੇ ਹੁਣ ਆਪਾਂ ਇਹਨਾਂ ਨੂੰ ਆ ਜਿਹੜਾ ਔਲਿਆਂ ਨੂੰ ਇਸ ਚਾਹਣੀ ਦੇ ਵਿੱਚ ਜਿਹੜਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਆ 45 ਮਿੰਟ ਆਪਾਂ ਇਹਨਾਂ ਨੂੰ ਪਕਾਉਣਾ ਹੈ, ਮਤਲਬ ਪੌਣਾ ਘੰਟਾ ਇਹਨਾਂ ਨੂੰ ਇਸੇ ਤਰ੍ਹਾਂ ਚਾਹਣੀ ਦੇ ਵਿੱਚ ਪਕਾਉਣਾ ਆ। ਤੇ ਵਿੱਚ ਵਿੱਚ ਦੀ ਆਪਾਂ ਜਿਹੜਾ ਇਹਨਾਂ ਨੂੰ ਚੈੱਕ ਕਰਦੇ ਰਵਾਂਗੇ ਤਾਂ ਕਿ ਚਾਹਣੀ ਆਪਣੀ ਨਾ ਤਾਂ ਜ਼ਿਆਦਾ ਗਾੜ੍ਹੀ ਹੋਵੇ ਤੇ ਨਾ ਹੀ ਜ਼ਿਆਦਾ ਪਤਲੀ ਰਵੇ। ਇੱਕ ਤਾਰ ਦੀ ਚਾਹਣੀ ਜਿਹੜੀ ਆਪਣੀ ਬਣ ਕੇ ਤਿਆਰ ਹੋਣੀ ਚਾਹੀਦੀ ਆ, ਤਾਂ ਹੀ ਮੁਰੱਬਾ ਜਿਹੜਾ ਆ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਬਣ ਕੇ ਆ ਤਿਆਰ ਹੋਊਗਾ। ਲਓ ਦੇਖੋ ਤੁਸੀਂ, ਹੋਰ ਵੀ ਪੱਕ ਚੁੱਕੇ ਨੇ ਔਲੇ ਜਿਹੜੇ ਆਪਣੇ। ਇਹਨੂੰ ਪੱਕਦਿਆਂ ਨੂੰ ਲਗਭਗ 20 ਕੁ ਮਿੰਟ ਹੋ ਚੁੱਕੇ ਆ ਤੇ ਚਾਹਣੀ ਆਪਣੀ ਹਲੇ ਵੀ ਪਤਲੀ ਆ, ਸੋ ਆਪਾਂ ਇਹਨਾਂ ਨੂੰ ਗਾੜ੍ਹੀ ਕਰਨਾ ਆ। ਪਤਲੀ ਆਪਾਂ ਥੋੜ੍ਹੀ ਪਹਿਲਾਂ ਤਾਂ ਰੱਖੀ ਆ ਤਾਂ ਕਿ ਆਪਣੇ ਔਲੇ ਵੀ ਜਿਹੜੇ ਵਿੱਚ ਰਿੱਝ ਰਿੱਝ ਕੇ ਪੱਕ ਜਾਣ ਤੇ ਮੁਰੱਬਾ ਜਿਹੜਾ ਆਪਣਾ ਹੁਣੇ ਹੀ ਖਾਣ ਦੇ ਲਾਇਕ ਆ ਜਿਹੜਾ ਬਣ ਜਾਵੇ। ਇਹ ਤਾਂ ਬਣਾਉਣ ਸਾਰ ਹੀ ਖਾਣ ਦੇ ਲਾਇਕ ਜਿਹੜਾ ਹੋ ਜਾਂਦਾ ਆ। ਸੋ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਹਲੇ ਪਕਾਵਾਂਗੇ। ਹਲੇ ਆਪਾਂ ਦੁਬਾਰਾ ਫੇਰ ਚੈੱਕ ਕਰਿਆ ਇਹਨੂੰ ਵਿੱਚ ਦੀ, ਤਾਂ ਹਲੇ ਵੀ ਜਿਹੜੀ ਥੋੜ੍ਹੀ ਜਿਹੀ ਚਾਹਣੀ ਹੈਗੀ ਪਤਲੀ ਸੀਗੀ, ਸੋ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ। ਮਤਲਬ ਪੂਰੇ 45 ਮਿੰਟ ਦੇ ਵਿੱਚ ਵਿੱਚ ਇਹ ਜਿਹੜੀ ਚਾਹਣੀ ਆਪਣੀ ਵਧੀਆ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਜਿਹੜਾ ਗੈਸ ਕਰਤਾ ਆ ਬੰਦ, ਤੇ ਤੁਸੀਂ ਦੇਖ ਸਕਦੇ ਹੋ ਔਲੇ ਬਿਲਕੁਲ ਜਿਹੜੇ ਆ ਬਣ ਚੁੱਕੇ ਨੇ, ਮੁਰੱਬੇ ਦਾ ਰੂਪ ਆ ਜਿਹੜਾ ਲੈ ਚੁੱਕੇ ਨੇ। ਤੇ ਹੁਣ ਇਹਨੂੰ ਆਪਾਂ ਢੱਕ ਕੇ ਤੇ ਅੱਧੇ ਘੰਟੇ ਲਈ ਇਸੇ ਤਰ੍ਹਾਂ ਰੱਖ ਦੇਣਾ ਆ। ਅੱਧੇ ਘੰਟੇ ਬਾਅਦ ਜਦੋਂ ਆਪਾਂ ਇਹਨੂੰ ਚੈੱਕ ਕਰਾਂਗੇ ਤਾਂ ਦੇਖੋ ਜਿਹੜੀ ਚਾਹਣੀ ਆ ਆਪਣੀ ਕਿੰਨੀ ਵਧੀਆ ਬਣ ਗਈ ਆ ਤੇ ਮੁਰੱਬੇ ਵੀ ਆਪਣਾ ਜਿਹੜੇ ਔਲੇ ਆ ਇਹ ਵੀ ਆਪਣੇ ਕਿੰਨਾ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ। ਚਾਹਣੀ ਦੇਖੋ ਕਿੰਨੇ ਵਧੀਆ ਤਰੀਕੇ ਦੀ ਬਣੀ ਆ ਤੇ ਤੁਸੀਂ ਦੇਖ ਵੀ ਸਕਦੇ ਹੋ। ਆਪਾਂ ਤੁਹਾਨੂੰ ਦਿਖਾਉਂਦੇ ਆ, ਇਸ ਤਰ੍ਹਾਂ ਇੱਕ ਤਾਰ ਵਾਲੀ ਹੋਣੀ ਚਾਹੀਦੀ ਆ ਬਿਲਕੁਲ। ਦੇਖੋ ਕਿੰਨੀ ਵਧੀਆ ਤਰੀਕੇ ਨਾਲ ਤਾਰ ਇਹਦੀ ਜਿਹੜੀ ਬਿਲਕੁਲ ਇੱਕ ਤਾਰ ਹੀ ਨਿਕਲ ਰਹੀ ਆ। ਇਸ ਤਰ੍ਹਾਂ ਆਪਾਂ ਜਿਹੜੀ ਚਾਹਣੀ ਆਪਾਂ ਨੂੰ ਚਾਹੀਦੀ ਆ। ਜੇਕਰ ਵਿੱਚ ਦੀ ਚਾਹਣੀ ਤੁਸੀਂ ਚੈੱਕ ਕਰਦੇ ਰਹਿਣਾ ਆ, ਜੇਕਰ ਚਾਹਣੀ ਪਤਲੀ ਲੱਗੇ ਤਾਂ ਤੁਸੀਂ ਉਹਨੂੰ ਜਿਹੜਾ ਆ ਚਾਹਣੀ ਨੂੰ ਕੱਢ ਕੇ ਦੁਬਾਰਾ ਉਹਨੂੰ ਗਾੜ੍ਹੀ ਕਰਕੇ ਦੁਬਾਰਾ ਔਲਿਆਂ ਦੇ ਵਿੱਚ ਪਾ ਦਿਓ, ਦੁਬਾਰਾ ਮਤਲਬ ਸੇਕ ਲਵਾ ਲਿਓ।
ਚਾਹਣੀ ਆਪਾਂ ਨੂੰ ਪਤਲੀ ਜਾਂ ਮੋਟੀ ਨਹੀਂ ਚਾਹੀਦੀ, ਗਾੜ੍ਹੀ ਨਹੀਂ ਚਾਹੀਦੀ। ਤੇ ਇਹਨੂੰ ਆਪਾਂ ਸਟੋਰ ਕਰਨ ਲਈ ਕੱਚ ਦਾ ਬਰਤਨ ਲੈਣਾ ਹੈ, ਤਾਂ ਹੀ ਜਿਹੜੀ ਲੰਬੇ ਸਮੇਂ ਤੱਕ ਇਹ ਜਿਹੜੀ ਆ ਮੁਰੱਬਿਆਂ ਦਾ, ਔਲਿਆਂ ਦਾ ਮੁਰੱਬਾ ਜਿਹੜਾ ਚੱਲੂਗਾ, ਨਹੀਂ ਤਾਂ ਇਹ ਜਲਦੀ ਖਰਾਬ ਹੋ ਜਾਊਗਾ। ਤੇ ਕੱਚ ਦੇ ਬਰਤਨ ਦੇ ਵਿੱਚ ਭਰ ਕੇ ਇਹਨਾਂ ਨੂੰ ਢੱਕਣ ਲਾ ਕੇ ਤੁਸੀਂ ਸਟੋਰ ਕਰ ਲਿਓ। ਬਸ ਚਾਹਣੀ ਜੇ ਤਾਂ ਪਤਲੀ ਲੱਗਦੀ ਹੈ ਤੁਹਾਨੂੰ, ਵਿੱਚ ਵਿੱਚ ਦੀ ਚੈੱਕ ਕਰਦੇ ਰਿਹਾ ਕਰੋ, ਕਿਉਂਕਿ ਖਾਂਦੇ ਤਾਂ ਹੁੰਦੇ ਆਪਾਂ, ਕੱਢਦੇ ਹੀ ਆ, ਕੱਢਾਂਗੇ ਖਾਣ ਲਈ। ਸੋ ਚਾਹਣੀ ਦਾ ਤੁਸੀਂ ਦੇਖ ਲਿਓ ਵੀ ਜੇ ਤਾਂ ਪਤਲੀ ਹੁੰਦੀ ਆ ਤਾਂ ਉਹਨੂੰ ਸੇਕ ਲਵਾ ਕੇ ਥੋੜ੍ਹਾ ਜਿਹਾ ਹੋਰ ਚਾਹਣੀ ਨੂੰ ਕੱਢ ਲੈਣਾ, ਸੇਕ ਲਵਾ ਲੈਣਾ, ਗਾੜ੍ਹੀ ਕਰਕੇ ਦੁਬਾਰਾ ਪਾ ਦਿਓ ਬਰਤਨ ਦੇ ਵਿੱਚ। ਅਗਰ ਤੁਹਾਨੂੰ ਥੋੜ੍ਹੀ ਜਿਹੀ ਗਾੜ੍ਹੀ ਲੱਗਦੀ ਆ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਸੇਕ ਲਵਾ ਕੇ ਤਾਂ ਦੁਬਾਰਾ ਮੁਰੱਬੇ ਦੇ ਵਿੱਚ ਜਿਹੜਾ ਐਡ ਕਰ ਦਿਓ। ਤੇ ਆਪਾਂ ਇਹ ਬਰਤਨ ਭਰ ਲਿਆ ਆ ਤੇ ਇਹਦਾ ਆਪਾਂ ਢੱਕਣ ਲਾ ਕੇ ਇਹਨੂੰ ਰੱਖ ਲੈਣਾ ਆ। ਤੇ ਇਹ ਦੇਖੋ ਕਿੰਨੇ ਆਪਣੇ ਜਿਹੜੇ ਆਹ ਮੁਰੱਬਾ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ ਆ। ਸੌਰੀ, ਖੰਘ ਹੋ ਗਈ। ਇਸ ਤਰ੍ਹਾਂ ਆਪਾਂ ਇਹਨੂੰ ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਆਪਾਂ ਜਿਹੜਾ ਰੱਖ ਸਕਦੇ ਹਾਂ। ਤੇ ਮੁਰੱਬਾ ਆਪਣਾ ਬਣ ਕੇ ਬਿਲਕੁਲ ਤਿਆਰ ਆ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਆ। ਬਸ ਇਹਨੂੰ ਸਟੀਲ ਦੇ ਬਰਤਨ ਤੇ ਪਲਾਸਟਿਕ ਦੇ